ਸਰ, ਇੱਕ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਮੰਡੀ ਦੇ ਵਿੱਚੋਂ ਹੀ ਕਹਿੰਦੇ ਨਸ਼ਾ ਸਪਲਾਈ ਕਰਦਾ ਇੱਕ ਵਿਅਕਤੀ ਨੂੰ ਫੜਿਆ, ਉਹ ਕੀ ਮਾਮਲਾ ਜੀ ਜਿਹੜਾ ਹੈਰੋਇਨ ਵਾਲਾ ਮੰਡੀ ਦੇ ਵਿੱਚ ਵੇਚਦਾ?
ਇਹ ਨਾ ਹਰਦੀਪ ਸਿੰਘ ASI STF range Faridkot ਦੇ, ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। 100 ਗ੍ਰਾਮ ਹੈਰੋਇਨ ਮਿਲੀ ਇਹਨਾਂ ਕੋਲ, ਗੋਪਾਲ ਦਾਸ ਉਹਦਾ ਨਾਮ ਆ। 100 ਗ੍ਰਾਮ ਉਹ ਤੋਂ ਹੈਰੋਇਨ ਮਿਲੀ ਆ ਤੇ ਇਹ STF state level ਦੀ ਇੱਕ ਸਾਡੀ ਹੈਗੀ ਆ ਏਜੰਸੀ, ਉਹਨਾਂ ਨੇ ਇਹ ਬਰਾਮਦੀ ਕਰੀ ਤੇ ਮੁਕੱਦਮਾ ਸਾਡੇ ਥਾਣੇ 'ਚ ਦਰਜ ਹੋਇਆ।
ਇਹਦੇ ਤੋਂ ਗੱਡੀ ਵੀ ਬਰਾਮਦ ਹੋਈ ਕਹਿੰਦੇ, ਗੱਡੀ ਤੇ ਹੀ ਤੁਰ ਫਿਰ ਕੇ ਇਹ ਵੇਚਦਾ।
ਇਹਦੇ 'ਚ ਹਾਂ ਹਾਂ, ਇਹਦੇ ਚੋਂ ਗੱਡੀ ਵੀ ਬਰਾਮਦ।
ਇਹ ਲੋਕਲ ਬੰਦਾ ਸੀ, ਕੀ ਆਪਣੇ ਲੋਕਲ ਪੁਲਿਸ ਨੂੰ ਨਹੀਂ ਪਤਾ ਲੱਗਿਆ ਵੀ ਇਹਦਾ ਵੀ ਇਹ ਬੰਦਾ ਕੰਮ ਕਰ ਰਿਹਾ ਇਹ?
ਇਹ STF ਵਾਲਿਆਂ ਦੇ ਰੇਂਜ 'ਚ ਆ ਗਿਆ, ਉਹਨਾਂ ਦੇ ਲੋਕਲ ਪੁਲਿਸ ਦੀ ਵੀ ਨਿਗਰਾਨੀ ਚੱਲਦੀ ਸੀ।
ਸਰ, ਇੱਕ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਮੰਡੀ ਦੇ ਵਿੱਚੋਂ ਹੀ ਕਹਿੰਦੇ ਨਸ਼ਾ ਸਪਲਾਈ ਕਰਦਾ ਇੱਕ ਵਿਅਕਤੀ ਨੂੰ ਫੜਿਆ, ਉਹ ਕੀ ਮਾਮਲਾ ਜੀ ਜਿਹੜਾ ਹੈਰੋਇਨ ਵਾਲਾ ਮੰਡੀ ਦੇ ਵਿੱਚ ਵੇਚਦਾ?
ਇਹ ਨਾ ਹਰਦੀਪ ਸਿੰਘ ASI STF range Faridkot ਦੇ, ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। 100 ਗ੍ਰਾਮ ਹੈਰੋਇਨ ਮਿਲੀ ਇਹਨਾਂ ਕੋਲ, ਗੋਪਾਲ ਦਾਸ ਉਹਦਾ ਨਾਮ ਆ। 100 ਗ੍ਰਾਮ ਉਹ ਤੋਂ ਹੈਰੋਇਨ ਮਿਲੀ ਆ ਤੇ ਇਹ STF state level ਦੀ ਇੱਕ ਸਾਡੀ ਹੈਗੀ ਆ ਏਜੰਸੀ, ਉਹਨਾਂ ਨੇ ਇਹ ਬਰਾਮਦੀ ਕਰੀ ਤੇ ਮੁਕੱਦਮਾ ਸਾਡੇ ਥਾਣੇ 'ਚ ਦਰਜ ਹੋਇਆ।
ਇਹਦੇ ਤੋਂ ਗੱਡੀ ਵੀ ਬਰਾਮਦ ਹੋਈ ਕਹਿੰਦੇ, ਗੱਡੀ ਤੇ ਹੀ ਤੁਰ ਫਿਰ ਕੇ ਇਹ ਵੇਚਦਾ।
ਇਹਦੇ 'ਚ ਹਾਂ ਹਾਂ, ਇਹਦੇ ਚੋਂ ਗੱਡੀ ਵੀ ਬਰਾਮਦ।
ਇਹ ਲੋਕਲ ਬੰਦਾ ਸੀ, ਕੀ ਆਪਣੇ ਲੋਕਲ ਪੁਲਿਸ ਨੂੰ ਨਹੀਂ ਪਤਾ ਲੱਗਿਆ ਵੀ ਇਹਦਾ ਵੀ ਇਹ ਬੰਦਾ ਕੰਮ ਕਰ ਰਿਹਾ ਇਹ?
ਇਹ STF ਵਾਲਿਆਂ ਦੇ ਰੇਂਜ 'ਚ ਆ ਗਿਆ, ਉਹਨਾਂ ਦੇ ਲੋਕਲ ਪੁਲਿਸ ਦੀ ਵੀ ਨਿਗਰਾਨੀ ਚੱਲਦੀ ਸੀ।
ਸਰ, ਇੱਕ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਮੰਡੀ ਦੇ ਵਿੱਚੋਂ ਹੀ ਕਹਿੰਦੇ ਨਸ਼ਾ ਸਪਲਾਈ ਕਰਦਾ ਇੱਕ ਵਿਅਕਤੀ ਨੂੰ ਫੜਿਆ, ਉਹ ਕੀ ਮਾਮਲਾ ਜੀ ਜਿਹੜਾ ਹੈਰੋਇਨ ਵਾਲਾ ਮੰਡੀ ਦੇ ਵਿੱਚ ਵੇਚਦਾ?
ਇਹ ਨਾ ਹਰਦੀਪ ਸਿੰਘ ASI STF range Faridkot ਦੇ, ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। 100 ਗ੍ਰਾਮ ਹੈਰੋਇਨ ਮਿਲੀ ਇਹਨਾਂ ਕੋਲ, ਗੋਪਾਲ ਦਾਸ ਉਹਦਾ ਨਾਮ ਆ। 100 ਗ੍ਰਾਮ ਉਹ ਤੋਂ ਹੈਰੋਇਨ ਮਿਲੀ ਆ ਤੇ ਇਹ STF state level ਦੀ ਇੱਕ ਸਾਡੀ ਹੈਗੀ ਆ ਏਜੰਸੀ, ਉਹਨਾਂ ਨੇ ਇਹ ਬਰਾਮਦੀ ਕਰੀ ਤੇ ਮੁਕੱਦਮਾ ਸਾਡੇ ਥਾਣੇ 'ਚ ਦਰਜ ਹੋਇਆ।
ਇਹਦੇ ਤੋਂ ਗੱਡੀ ਵੀ ਬਰਾਮਦ ਹੋਈ ਕਹਿੰਦੇ, ਗੱਡੀ ਤੇ ਹੀ ਤੁਰ ਫਿਰ ਕੇ ਇਹ ਵੇਚਦਾ।
ਇਹਦੇ 'ਚ ਹਾਂ ਹਾਂ, ਇਹਦੇ ਚੋਂ ਗੱਡੀ ਵੀ ਬਰਾਮਦ।
ਇਹ ਲੋਕਲ ਬੰਦਾ ਸੀ, ਕੀ ਆਪਣੇ ਲੋਕਲ ਪੁਲਿਸ ਨੂੰ ਨਹੀਂ ਪਤਾ ਲੱਗਿਆ ਵੀ ਇਹਦਾ ਵੀ ਇਹ ਬੰਦਾ ਕੰਮ ਕਰ ਰਿਹਾ ਇਹ?
ਇਹ STF ਵਾਲਿਆਂ ਦੇ ਰੇਂਜ 'ਚ ਆ ਗਿਆ, ਉਹਨਾਂ ਦੇ ਲੋਕਲ ਪੁਲਿਸ ਦੀ ਵੀ ਨਿਗਰਾਨੀ ਚੱਲਦੀ ਸੀ।